ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹਾਂ। Gurduara gumatsar sahib ਦਾ ਜਥਾ ਆਪਣੇ ਗੁੰਮਟਸਰ ਸਾਹਿਬ ਦੇ ਨਾਲ ਹੀ ਪਿੰਡ ਮਾੜੀ ਹੈ। ਉੱਥੇ ਸੰਗਤ ਵੱਲੋਂ ਜੋ ਕਿ ਡਿੱਕੇ ਵਾਲੇ ਦਰਖਤ ਪਟਾਏ ਗਏ ਨੇ ਤੇ ਸੰਗਤ ਸਾਰੀ ਆਪਣੀ ਹਾਜ਼ਰਾ ਫੌਜ ਤਿਆਰ ਹੈ, ਤਿਆਰ ਬਰ ਤਿਆਰ ਆ। ਖੁਦ ਬਾਬਾ ਜੀ ਆਪ ਸੇਵਾ ਕਰਦੇ ਆ। ਇਹਨਾਂ ਤੋਂ ਬਿਨਾਂ ਸਾਡੇ ਸਿੰਘ ਵੀ ਬਸ ਚੜ੍ਹਦੀ ਚ ਨਹੀਂ ਰਹਿੰਦੇ। ਜਦੋਂ ਬਾਬਾ ਜੀ ਨਾਲ ਹੋਣ ਤੇ ਫਿਰ ਸਾਰਾ ਪਹਿਰਾ ਵਧੀਆ ਹੁੰਦਾ। ਤੇ ਸਿੰਘ ਆਪਣੇ ਸਾਰੇ ਲੱਗੇ ਹੋਏ ਆ। ਤੇ ਇੱਕ ਆਹ ਪੁਰਾਣਾ ਮੁੱਢ ਜਿਹਾ ਸੀ ਗੁੱਤਾ ਦਾ, ਬੋਹੜ ਦਾ, ਇਹਨੂੰ ਲਾਇਆ ਹੋਇਆ ਜੱਫਾ। ਤੇ ਸਾਰੀਆਂ ਫੌਜਾਂ ਤਿਆਰ ਬਰ ਤਿਆਰ ਨੇ। ਤੇ ਤੇ ਇੱਕ ਆਹ ਪਹਿਲਾਂ ਕੱਢਿਆ ਇੱਕ, ਤੇ ਤਿੰਨ ਦਰਖਤ ਆਹ ਨੇ। ਤੇ ਆਹ ਸਾਡਾ ਛੋਟੀ ਜੀ ਸੁਰੀ ਆ ਮੁਨਸ਼ੀ ਸਾਹਿਬ ਜੀ, ਇਹਨਾਂ ਦੀ ਬਹੁਤ ਵੱਡੀ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਹੋਰ ਫੌਜ ਠੀਕ ਹੈ?
ਚੜ੍ਹਦੀ ਕਲਾ ਆਨੰਦ ਮੰਗਲ ਬਾਬਾ ਜੀ।
ਕਿਵੇਂ ਅੱਜ ਕਿੱਥੇ ਆਏ ਹੋਏ ਹੋ?
ਅੱਜ ਬਾਬਾ ਜੀ ਮਾੜੀ ਆਏ ਵੇ ਜੀ।
ਅੱਛਾ, ਸੇਵਾ ਲਾਤੀ ਹੈ।
ਹਾਂਜੀ,
ਕਾਹਦੀ ਸੇਵਾ?
ਸੇਵਾ ਜੀ ਅੱਜ ਲੰਗਰ ਵਾਸਤੇ ਦਰਖਤਾਂ ਦੀ ਸੇਵਾ ਜੀ।
ਠੀਕ ਹੈ ਜੀ। ਇਹ ਕਿਵੇਂ ਡਿੱਕੇ ਡੁੱਕੇ ਚ ਸੀ ਇਹ?
ਨਹੀਂ ਨਹੀਂ, ਇਹ
ਡਿੱਕਾ ਲਾਉਂਦੇ ਸੀ ਬੰਦੇ।
ਇਹ ਡਿੱਕਾ ਲਾਉਂਦੇ ਸੀ ਬਾਬਾ ਜੀ ਇੱਥੇ ਜੀ।
ਠੀਕ ਹੈ ਜੀ। ਇਹ ਪਰਿਵਾਰ ਵਾਲਿਆਂ ਨੇ ਪਟਾ ਤੇ।
ਇਹ ਪਰਿਵਾਰ ਵਾਲਿਆਂ ਨੇ ਪਟਾ ਦਿੱਤੇ ਜੀ, ਇਹਨਾਂ ਨੇ ਗੁਰੂ ਘਰ ਸੇਵਾ ਲਾਤੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਖਾਲਸਾ ਫਤਿਹ। ਐ ਖਾਲਸਾ ਫਤਿਹ ਜੀ।
ਤੇ
ਹੋਰ ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ, ਚੜ੍ਹਦੀ ਕਲਾ ਫੌਜ।
ਅੱਜ ਲੱਗਿਆ ਪਿਆ ਬਾਬੇ ਬੋਹੜ ਨਾਲ ਮੱਥਾ ਲੱਗ ਰਿਹਾ, ਕਹਿੰਦੇ ਇਹਨੇ ਬਾਬਾ ਬੋਹੜ ਸਾਡਾ, ਉਹੀ ਬਾਬੇ ਬੋਹੜ ਨਾਲ ਮੱਥਾ ਲੱਗਿਆ ਹੋਇਆ ਫੌਜਾਂ ਦਾ।
ਹਾਂਜੀ,
ਫੌਜਾਂ ਵੀ ਨੀ ਟਲਦੀਆਂ, ਕਹਿੰਦੇ ਅਸੀਂ ਬਾਬਾ ਬੋਹੜ ਹੀ ਚੱਕਣਾ। ਹੋਰ ਹੋਰ ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ, ਚੜ੍ਹਦੀ ਕਲਾ। ਤੁਸੀਂ ਸੁਣਾਓ?
ਠੀਕ ਆ, ਲੱਗੀ ਪਈ ਆ ਫੌਜ, ਕਹਿੰਦੇ ਦੇਖੀ ਜਾਊ।
ਹਾਂਜੀ,
ਅੱਜ ਕੁੰਡੀ ਨਾਲ ਚੱਲਦੇ ਆ।
ਅੱਜ ਦੇਖਣਿਆ ਕੁੰਡੀਆਂ ਦੇ ਸਿੰਗ ਫਸ ਗਏ, ਕਹਿੰਦੇ ਨਿੱਤਰੂ ਬੜੇਵੇਂ ਖਾਣੀ, ਕੁੰਡੀਆਂ ਦੇ ਸਿੱਖ ਸਿੰਗ ਫਸ ਗਏ। ਚਾਕ ਦੇ, ਚਾਕ ਦੇ।
ਕੀ ਕੱਢ ਦਾਂਗੇ ਬੜੇ ਮੈਂ ਬਾਬਾ ਆਪਾਂ।
ਹਾਂਜੀ। ਹੂੰ।
ਲਿਆ ਬੜਾ ਉਹ ਕਾੜੇ ਦਾ ਪਹਿਰਾ ਕਰਾਓ ਬਾਬਾ ਜੀ। ਲਓ ਜੀ ਮਹਾਂਪੁਰਸ਼ੋ।
ਐ ਨੂੰ ਲੈ ਜੀ, ਐ ਟੇਢਾ ਜੀ।
ਵਾਹ ਜੀ।
ਉਹ ਤਾਂ ਨਹੀਂ ਮਰਾਉਂਦੀ ਮਾੜਾ ਜਿਹਾ ਉਹ ਜਮੀ ਤੇਜ਼ ਆ, ਉਹ ਨਹੀਂ ਮਰਾਉਂਦੇ, ਉਹਨੂੰ ਆਈ ਪੈਂਦਾ ਹੈਗਾ।
ਸਾਰਾ ਕੰਮ ਚੱਲ ਰਿਹਾ ਹੈ ਦੇਖ ਰੇਖ ਹੇਠ ਬਾਬਾ ਜੀ ਦੀ, ਤੇ ਸਿੰਘ ਦਾਤੀਆਂ ਵੀ ਨਾਲ ਰੱਖਦੇ ਆ ਆਪਣੇ ਘੋੜਿਆਂ ਵਾਸਤੇ, ਪੱਠੇ ਪਾਉਣ ਵਾਸਤੇ।
ਵੱਢਿਆ ਗਿਆ, ਵੱਢਿਆ ਗਿਆ, ਰਾਮਣ ਵਾਲੇ ਕਾਕਾ ਵੱਢਿਆ ਗਿਆ। ਉਹ ਕਾਕਾ ਉਹ ਤਾਂ ਇਹ ਕਿੱਧਰ ਬੈਠਾ ਜਾਂਦਾ ਬਾਬਾ ਜੀ?
ਨਾਲ ਬਾਬਾ ਜੀ ਫੌਜਾਂ ਨੇ ਇੱਧਰ ਵੀ ਪਹਿਰਾ ਗੱਜ ਕੇ ਜਗਾਤਾ।
ਉਹ ਕੰਮ ਨੂੰ ਕਹਿੰਦੇ ਭੈਣ ਮੜੇਰ ਦੇ ਪਤਾ
ਫੜਿਆ ਗਿਆ, ਫੜਿਆ ਗਿਆ।
ਦਰਸ਼ਨ ਕਰ ਲਓ ਵਾਹਿਗੁਰੂ, ਆਓ ਚੱਲ ਜੀ।
ਆਹ ਦੇਖੋ ਜੀ, ਆਹ ਚੱਕ
ਆਹ ਪਿਆ ਜੀ, ਕਹਿੰਦੇ ਜਿਹੜਾ ਕਹਿੰਦੀ ਬਾਬਾ ਬੋਹੜ
ਘੁੰਮੂਗਾ ਹੈ ਕਿਸੇ ਪਾਸੇ।
ਚਾਕਦਾ ਚਾਕਦਾ ਲੈ ਜਾਣਗੇ ਸਿੰਘ, ਕਿੱਥੇ ਛੱਡਦੇ ਆ ਭਾਈ।
ਉਹ ਪਿਆ ਜੀ ਪੁਰਾਣਾ ਖੁੰਡ।
ਹਾਂ,
ਫੋਨ ਚੱਕੋ ਮੇਰੀ ਆਪਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਜੀ ਫਿਰ ਸੰਗਤ ਜੀ ਅਗਲੇ ਬਲੌਗ 'ਚ। ਸਾਰੀਆਂ ਸੰਗਤਾਂ ਦਾ ਧੰਨਵਾਦ ਜਿਹੜੀਆਂ ਸੰਗਤਾਂ ਆਪਣੀ ਵੀਡੀਓ ਦੇਖਦੀਆਂ, ਲਾਈਕ ਕਰਦੀਆਂ, ਕਮੈਂਟ ਕਰਦੀਆਂ, ਸ਼ੇਅਰ ਕਰਦੀਆਂ ਨੇ। ਸੰਗਤ ਦੇ ਚਰਨਾਂ 'ਚ ਬੇਨਤੀ ਆ, ਤੁਸੀਂ ਵੀ ਆਪਣੀ ਸੇਵਾ ਯੋਗਦਾਨ ਆ ਜਿਹੜਾ ਲਾਈਕ ਕਮੈਂਟ ਕਰਕੇ ਪਾ ਦਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।